ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ 15ਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਅਮਨ ਜਗਪਾਲ ਦੇ ਨਾਲ ਆਪਣੇ ਪੇਕੇ ਘਰ ਵਿਆਹ ਤੋਂ ਬਾਅਦ ਪਹਿਲੀ ਵਾਰ ਇੱਕ ਦਿਨ ਲਈ ਰਹਿਣ ਆਈ ਸੀ। ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਜਗਪਾਲ ਤੇ ਅਮਨ ਇੱਕ ਦਿਨ ਰੁਕ ਕੇ ਅਗਲੇ ਦਿਨ ਵਾਪਸ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਦਵਿੰਦਰ ਦੀ ਆਪਣੇ ਵੱਡੇ ਭਰਾ ਨਾਲ ਗੱਲ ਹੋਈ। ਦਵਿੰਦਰ ਨੂੰ ਇੰਨਾ ਹੀ ਪਤਾ ਲੱਗਿਆ ਕਿ ਫੁੱਫੜ ਜੀ ਆਏ ਸੀ, ਪਰ ਉਹਦੇ ਡੈਡੀ ਨੇ ਕੋਈ ਰਾਹ ਸਿਰਾ ਨਹੀਂ ਫੜਾਇਆ। ਉਹ ਆਪਣੀ ਇੱਕੋ ਗੱਲ 'ਤੇ ਅੜਿਆ ਹੋਇਆ ਸੀ ਕਿ ਰਮਨ ਜ਼ਮੀਨ ਲੈ ਕੇ ਆਊਗੀ ਤਾਂ ਫਿਰ ਹੀ ਇਸ ਘਰ ਵਿੱਚ ਆ ਸਕਦੀ ਹੈ, ਨਹੀਂ ਮੇਰੇ ਘਰ ਦੇ ਦਰਵਾਜ਼ੇ ਰਮਨ ਲਈ ਹਮੇਸ਼ਾ ਲਈ ਬੰਦ ਨੇ। ਦਵਿੰਦਰ ਜੇ ਘਰ ਆਉਣਾ ਚਾਹੁੰਦਾ ਹੈ ਤਾਂ ਉਹਨੂੰ ਰਮਨ ਨੂੰ ਤਲਾਕ ਦੇਣਾ ਪੈਣਾ, ਫਿਰ ਹੀ ਉਹ ਘਰ ਆ ਸਕਦਾ। ਦਵਿੰਦਰ ਇਹ ਸਭ ਸੁਣ ਕੇ ਬਹੁਤ ਪਰੇਸ਼ਾਨ ਹੋਇਆ ਤੇ ਆਪਣੇ ਵੀਰੇ ਨੂੰ ਪੁੱਛਿਆ, ਹੁਣ ਅੱਗੇ ਕੀ ਕਰਨਾ ਵੀਰੇ, ਅਸੀਂ ਕਿੰਨੇ ਕੁ ਦਿਨ ਇੱਥੇ ਰਹਾਂਗੇ? ਪਹਿਲਾਂ ਤਾਂ ਅਮਨ ਦੇ ਵਿਆਹ ਕਰਕੇ ਰੁਕ ਗਏ ਸੀ, ਅਮਨ ਦਾ ਵਿਆਹ ਹੋਏ ਨੂੰ ਵੀ ਹੁਣ ਤਾਂ ਹਫ਼ਤਾ ਹੋ ਗਿਆ। ਦਵਿੰਦਰ ਦੇ ਵੀਰੇ ਨੇ ਕਿਹਾ ਕਿ ਉਹ ਇੱਕ ਵਾਰ ਫੁੱਫੜ ਜੀ ਹੁਣਾਂ ਨੂੰ ਮਿਲ ਲਵੇ। ਦਵਿੰਦਰ ਨੇ ਐਤਵਾਰ ਨੂੰ ਮਿਲ ਕੇ ਆਉਣ ਵੱਲੋਂ ਕਹਿ ਦਿੱਤਾ। ਫਿਰ ਬਾਅਦ ਵਿੱਚ ਦਵਿੰਦਰ ਨੇ ਰਮਨ ਨੂੰ ਫੁੱਫੜ ਜੀ ਕੋਲ ਜਾਣ ਬਾਰੇ ਦੱਸਿਆ। ਜਦੋਂ ਉਹ ਦੋਵੇਂ ਗੱਲਾਂ ਕਰਦੇ ਸੀ, ਉਦੋਂ ਚਰਨਜੀਤ ਵੀ ਉਹਨਾਂ ਕੋਲ ਆ ਗਈ ਤੇ ਕਹਿਣ ਲੱਗੀ, ਦਵਿੰਦਰ ਕੀ ਕਰਨਾ ਹੁਣ ਤੈਂ ਪੁੱਤ ਆਪਣੇ ਫੁੱਫੜ ਜੀ ਕੋਲ ਜਾ ਕੇ? ਇਹ ਘਰ ਵੀ ਤਾਂ ਤੇਰਾ ਹੀ ਹੈ, ਇੱਥੇ ਰਹਿਣ ਵਿੱਚ ਤੈਨੂੰ ਦੱਸ ਕੀ ਹੈ, ਹੁਣ ਤਾਂ ਤੈਨੂੰ ਕੰਮ ਵੀ ਮਿਲ ਗਿਆ। ਦਵਿੰਦਰ, ਮੰਮੀ ਜੀ, ਰਮਨ ਕਿੰਨਾ ਕੁ ਟਾਈਮ ਆਪਣੇ ਪੇਕੇ ਘਰ ਰਹੂਗੀ? ਤੁਸੀਂ ਕਿੰਨੇ ਚਾਅ ਨਾਲ ਡੋਲੀ ਵਿਦਾ ਕੀਤੀ ਸੀ। ਸਾਡੀ ਕਿਸਮਤ ਦੇਖੋ, ਰਮਨ ਨਾਲ ਮੈਂ ਵੀ ਇਸ ਘਰ ਵਿੱਚ ਆ ਗਿਆ। ਸਤਨਾਮ ਕਮਰੇ ਵਿੱਚ ਆਉਂਦਾ ਹੋਇਆ ਹੀ ਕਹਿੰਦਾ, ਦਵਿੰਦਰ ਪੁੱਤ, ਅੱਜ ਐਵੇਂ ਕਹਿ ਦਿੱਤਾ, ਫਿਰ ਨਾ ਕਹਿਣਾ ਅਸੀਂ ਧੀ ਦੇ ਕੇ ਪੁੱਤ ਲਿਆ। ਅਮਨ ਦੇ ਵਿਆਹ ਵਿੱਚ ਤੈਂ ਮੇਰਾ ਸਿਆਣੇ ਪੁੱਤ ਵਾਂਗ ਕਿੰਨਾ ਸਾਥ ਦਿੱਤਾ। ਐਵੇਂ ਨਾ ਕੁਝ ਵੀ ਸੋਚੀ ਜਾਓ, ਤੁਸੀਂ ਇੱਥੇ ਹੀ ਰਹਿਣਾ, ਇਹ ਤੇਰਾ ਘਰ ਹੈ, ਕਿਉਂ ਓਪਰਿਆਂ ਵਾਂਗ ਸੋਚੀ ਜਾਂਦਾ ਹੈ? ਰਮਨ ਚੁੱਪਚਾਪ ਬੈਠੀ ਸੀ, ਕੁਝ ਨਾ ਬੋਲੀ। ਉਹਨੂੰ ਚੁੱਪ ਦੇਖ ਸਤਨਾਮ ਨੇ ਫਿਰ ਕਿਹਾ, ਰਮਨ ਤੂੰ ਕਿਉਂ ਨਹੀਂ ਦਵਿੰਦਰ ਨੂੰ ਸਮਝਾਉਂਦੀ? ਰਮਨ, ਡੈਡੀ ਜੀ ਇੱਕ ਵਾਰ ਗੱਲ ਕਰ ਲੈਣ ਦਿਓ, ਫਿਰ ਦੁਬਾਰਾ ਨਹੀਂ ਕਹਿੰਦੇ। ਜੇ ਹੁਣ ਦਵਿੰਦਰ ਮਨ੍ਹਾ ਕਰਨਗੇ ਤਾਂ ਵੀਰ ਜੀ ਤੇ ਫੁੱਫੜ ਜੀ ਹੁਣਾਂ ਨੂੰ ਕਹਿਣਾ ਸ਼ਾਇਦ ਅਸੀਂ ਨਹੀਂ ਘਰ ਆਉਣਾ ਚਾਹੁੰਦੇ। ਸਤਨਾਮ ਨੇ ਕਹਿ ਦਿੱਤਾ ਕਿ ਜਾ ਆਈਂ ਤੂੰ ਆਪਣੇ ਫੁੱਫੜ ਜੀ ਕੋਲ, ਬਸ ਇਹ ਆਖਰੀ ਵਾਰ ਹੈ। ਦਵਿੰਦਰ ਹਾਂ ਕਰ ਦਿੰਦਾ ਕਿ ਫਿਰ ਨਹੀਂ ਉਹ ਕਦੇ ਵੀ ਜਾਂਦਾ। ਚਰਨਜੀਤ ਤੇ ਰਮਨ ਰੋਟੀ ਲੈ ਆਈਆਂ। ਰੋਟੀ ਖਾ ਕੇ ਉਹ ਸੌਣ ਚਲੇ ਗਏ। ਅਗਲੇ ਦਿਨ ਉਹੀ ਰੂਟੀਨ, ਆਪੋ ਆਪਣੇ ਕੰਮਾਂ 'ਤੇ ਚਲੇ ਗਏ। ਉਧਰ ਅਮਨ ਆਪਣੇ ਸਹੁਰੇ ਘਰ ਖੁਸ਼ ਸੀ। ਉਹਨੂੰ ਆਪਣੇ ਰਿਜ਼ਲਟ ਦਾ ਇੰਤਜ਼ਾਰ ਸੀ। ਦਿਨ ਵਧੀਆ ਲੰਘਦਾ।
ਅਮਨ ਦਾ। ਐਤਵਾਰ ਨੂੰ ਤੜਕੇ ਸਾਰ ਜਗਪਾਲ ਤੇ ਅਮਨ ਗਿੰਨੀ ਤੇ ਭਾਜੀ ਨਾਲ ਦਿੱਲੀ ਨੂੰ ਚਲੇ ਗਏ। ਦੁਪਹਿਰ 1:30 ਵਜੇ ਤੱਕ ਉਹਨਾਂ ਦੀ ਫਲਾਈਟ ਸੀ। ਉਹਨਾਂ ਨੂੰ ਏਅਰਪੋਰਟ ਛੱਡਣ ਤੋਂ ਬਾਅਦ ਜਗਪਾਲ ਤੇ ਅਮਨ ਦਿੱਲੀ ਘੁੰਮਣ ਚਲੇ ਗਏ। 4-5 ਘੰਟੇ ਉੱਥੇ ਘੁੰਮਦੇ ਰਹੇ। ਫਿਰ ਉਹ ਦੋਵੇਂ ਰਾਤ ਨੂੰ ਦਿੱਲੀ ਤੋਂ ਵਾਪਸ ਪਟਿਆਲੇ ਨੂੰ ਆ ਗਏ। ਦਵਿੰਦਰ ਨੂੰ ਉਹਦੇ ਵੀਰ ਦਾ ਫੋਨ ਆਇਆ ਕਿ ਦਵਿੰਦਰ, ਤੂੰ ਪਿੰਡ ਹੀ ਆ ਜਾ, ਭੂਆ ਜੀ ਤੇ ਫੁੱਫੜ ਜੀ ਪਿੰਡ ਹੀ ਆਉਣਗੇ, ਮਾਮਾ ਜੀ ਵੀ ਆਉਣਗੇ। ਐਤਵਾਰ ਹੋਣ ਕਰਕੇ ਦਵਿੰਦਰ ਸਵੇਰ ਦੇ ਟਾਈਮ ਹੀ ਪਿੰਡ ਨੂੰ ਚਲਾ ਗਿਆ। ਰਮਨ ਨੇ ਨਾਲ ਚੱਲਣ ਨੂੰ ਕਿਹਾ ਤਾਂ ਦਵਿੰਦਰ ਨੇ ਉਸ ਨੂੰ ਮਨ੍ਹਾ ਕਰ ਦਿੱਤਾ। ਉਹ 7 ਵਜੇ ਹੀ ਪਿੰਡ ਪਹੁੰਚ ਗਿਆ। ਉਹਦੀ ਮੰਮੀ ਨੂੰ ਦੇਖ ਕੇ ਚਾਅ ਚੜ੍ਹ ਗਿਆ, ਪਰ ਡੈਡੀ ਨੇ ਪੈਰੀਂ ਹੱਥ ਵੀ ਨਾ ਲਵਾਏ। ਦਵਿੰਦਰ ਨੂੰ ਬੋਲਣ ਲੱਗ ਗਿਆ ਕਿ ਕੀ ਲੈਣ ਆਇਆ ਤੂੰ ਇੱਥੇ, ਰਹਿ ਹੁਣ ਆਪਣੇ ਸਹੁਰੇ ਘਰ ਹੀ। ਦਵਿੰਦਰ ਬਿਨਾਂ ਕੁਝ ਬੋਲੇ ਆਪਣੇ ਕਮਰੇ ਵਿੱਚ ਚਲਾ ਗਿਆ। ਡੈਡੀ ਨੂੰ ਬੋਲਦੇ ਦੇਖ ਕਿਸੇ ਦੀ ਹਿੰਮਤ ਨਾ ਹੋਈ ਦਵਿੰਦਰ ਨੂੰ ਚਾਹ ਪਾਣੀ ਪੁੱਛਦੇ। 2 ਘੰਟਿਆਂ ਬਾਅਦ ਦਵਿੰਦਰ ਦਾ ਵੀਰਾ ਵੀ ਖੇਤੋਂ ਆ ਗਿਆ ਸੀ। ਉਹਨੇ ਆ ਕੇ ਦੱਸਿਆ ਕਿ ਮਾਮਾ ਜੀ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ। ਮਾਮਾ ਜੀ ਕਹਿੰਦੇ ਤੇਰੇ ਡੈਡੀ ਨੇ ਕਿਸੇ ਦੀ ਨਹੀਂ ਮੰਨਣੀ, ਫਿਰ ਮੈਂ ਆ ਕੇ ਕੀ ਕਰਨਾ। ਭੂਆ ਜੀ ਤੇ ਫੁੱਫੜ ਜੀ 10 ਕੁ ਵਜਦੇ ਨੂੰ ਆ ਗਏ। ਉਹਨਾਂ ਨੂੰ ਆਇਆਂ ਦੇਖ ਦਵਿੰਦਰ ਦਾ ਡੈਡੀ ਫੇਰ ਖਿਝ ਕੇ ਬੋਲਣ ਲੱਗ ਗਿਆ ਕਿ ਜੇ ਮਿਲਣ ਆਏ ਹੋ ਤਾਂ ਠੀਕ ਹੈ, ਜੇ ਇਹਦੇ ਵਕੀਲ ਬਣ ਕੇ ਆਏ ਹੋ ਤਾਂ ਇੱਥੇ ਕੋਈ ਸੁਣਵਾਈ ਨਹੀਂ ਹੋਣੀ। ਫੁੱਫੜ ਜੀ: ਦੇਖ ਭਰਾ, ਜੇ ਤੈਂ ਇਹਨਾਂ ਨੂੰ ਨਹੀਂ ਘਰ ਵੜਨ ਦੇਣਾ ਤਾਂ ਇਹਨਾਂ ਨੂੰ ਖਰਚਾ ਜਾਂ ਕੁਝ ਹਿੱਸਾ ਦੇ ਦਿਓ, ਇਹ ਕਿਤੇ ਹੋਰ ਜਾ ਕੇ ਰਹਿ ਲੈਣਗੇ। ਡੈਡੀ ਜੀ: ਮੈਂ ਇਹਨਾਂ ਨੂੰ ਕੁਝ ਨਹੀਂ ਦੇਣਾ, ਮੈਂ ਸਭ ਕੁਝ ਆਪਣੀ ਕਮਾਈ ਨਾਲ ਬਣਾਇਆ, ਰਹਿ ਲਵੇ ਆਪਣੇ ਸਹੁਰੇ ਘਰ ਜਾ ਕੇ, ਹੁਣ ਵੀ ਤਾਂ ਉੱਥੇ ਹੀ ਰਹਿੰਦਾ। ਭੂਆ ਜੀ: ਵੀਰੇ, ਵਧੀਆ ਨਹੀਂ ਲੱਗਦਾ ਐਵੇਂ ਸਹੁਰੇ ਘਰ ਬੈਠਾ ਮੁੰਡਾ, ਜਦੋਂ ਘਰ ਸਭ ਕੁਝ ਹੈਗਾ। ਡੈਡੀ ਜੀ: ਇਹਦੇ ਲਈ ਇਸ ਘਰ ਵਿੱਚ ਕੁਝ ਨਹੀਂ, ਇੱਥੋਂ ਤੁਰਦਾ ਬਣੇ, ਮੈਂ ਕਰਾਉਂਦਾ ਸਾਰੀ ਵਸੀਅਤ ਵੱਡੇ ਦੇ ਨਾਮ, ਫਿਰ ਦੇਖਦਾ ਇਹ ਤੀਜੇ ਦਿਨ ਹਿੱਸਾ ਮੰਗਣ ਕਿਵੇਂ ਆਉਂਦਾ। ਦਵਿੰਦਰ: ਡੈਡੀ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਨਾ ਮੈਂ ਅੱਜ ਤੋਂ ਬਾਅਦ ਇਸ ਘਰ ਵਿੱਚ ਆਵਾਂ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ। ਦਵਿੰਦਰ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਦਵਿੰਦਰ ਦਾ ਵੀਰਾ ਵੀ ਡੈਡੀ ਨੂੰ ਇਹ ਕਹਿ ਕੇ ਦਵਿੰਦਰ ਦੇ ਮਗਰ ਹੀ ਚਲਾ ਗਿਆ, ਜੇ ਦਵਿੰਦਰ ਲਈ ਇਸ ਘਰ ਵਿੱਚ ਕੁਝ ਵੀ ਨਹੀਂ ਤਾਂ ਮੈਨੂੰ ਵੀ ਕੁਝ ਨਹੀਂ ਚਾਹੀਦਾ। ਡੈਡੀ ਜੀ: ਜਾਓ ਜਿਹਨੇ ਜਾਣਾ, ਮੈਨੂੰ ਕਿਸੇ ਦੀ ਲੋੜ ਨਹੀਂ, ਪਰ ਇਹ ਬੰਦਾ ਮੈਨੂੰ ਇਸ ਘਰ ਵਿੱਚ ਨਹੀਂ ਚਾਹੀਦਾ। ਉਹ ਗਾਲ੍ਹਾਂ ਕੱਢਦਾ ਹੀ ਸਕੂਟਰ ਚੱਕ ਕੇ ਬਾਹਰ ਨਿਕਲ ਗਿਆ। ਦਵਿੰਦਰ ਦੇ ਘਰ ਉਸ ਦਿਨ ਬਹੁਤ ਕਲੇਸ਼ ਪਿਆ। ਇਸ ਗੱਲ ਦਾ ਦਵਿੰਦਰ ਦੇ ਮਨ 'ਤੇ ਬਹੁਤ ਅਸਰ ਹੋਇਆ। ਉਹ ਰੂਮ ਵਿੱਚੋਂ ਆਪਣਾ ਸਮਾਨ ਲੈ ਕੇ ਤੁਰਨ ਲੱਗਿਆ ਤਾਂ ਰਮਨ ਦਾ ਫੋਨ ਆ ਗਿਆ। ਰਮਨ: ਦਵਿੰਦਰ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ? ਮੈਂ ਕਿੰਨੀ ਵਾਰ ਫੋਨ ਲਾਇਆ। ਦਵਿੰਦਰ: ਰਮਨ, ਤੂੰ ਸ਼ਾਮ ਤੱਕ ਆਪਣਾ ਸਾਰਾ ਸਮਾਨ ਪੈਕ ਕਰ ਲੈ, ਮੈਂ ਸ਼ਾਮ ਨੂੰ ਤੈਨੂੰ ਲੈਣ ਆਉਂਦਾ। ਰਮਨ ਨੇ ਕਿਹਾ, ਹਾਂਜੀ ਆ ਜਾਓ, ਮੈਂ ਤਿਆਰ ਰਹੂੰਗੀ। ਉਸੇ ਵਕਤ ਦਵਿੰਦਰ ਦੇ ਵੀਰੇ ਨੇ ਉਹ ਤੋਂ ਫੋਨ ਫੜ ਲਿਆ ਤੇ ਰਮਨ ਨੂੰ ਕਹਿਣ ਲੱਗਾ, ਰਮਨ, ਮੈਂ ਆਉਂਦਾ ਦਵਿੰਦਰ ਨੂੰ ਲੈ ਕੇ, ਤੈਂ ਕੋਈ ਤਿਆਰੀ ਨਹੀਂ ਕਰਨੀ, ਬਸ ਅਸੀਂ ਇੱਕ ਘੰਟੇ ਵਿੱਚ ਆਏ। ਫੁੱਫੜ ਜੀ: ਦਵਿੰਦਰ ਪੁੱਤ, ਤੇਰਾ ਡੈਡੀ ਨਹੀਂ ਕਿਸੇ ਦੀ ਵੀ ਸੁਣਦਾ। ਮੇਰਾ ਪੁੱਤ, ਹੁਣ ਤੂੰ ਹੋਰ ਕਿਤੇ ਨਾ ਜਾਈਂ, ਬਸ ਆਪਣੇ ਸਹੁਰੇ ਹੀ ਚਲਾ ਜਾ। ਬਹੁਤ ਵਧੀਆ ਸੁਭਾਅ ਦੇ ਨੇ ਰਮਨ ਦੇ ਮੰਮੀ ਡੈਡੀ, ਉਹ ਤੈਨੂੰ ਬਹੁਤ ਪਿਆਰ ਕਰਦੇ ਨੇ। ਦਵਿੰਦਰ: ਫੁੱਫੜ ਜੀ, ਮੈਨੂੰ ਕੋਈ ਹਿੱਸਾ ਨਹੀਂ ਚਾਹੀਦਾ, ਅਸੀਂ ਦੋਵੇਂ ਤਾਂ ਆਪਣੇ ਪਰਿਵਾਰ ਨਾਲ ਆ ਕੇ ਰਹਿਣਾ ਚਾਹੁੰਦੇ ਸੀ। ਅਸੀਂ ਕਿੰਨਾ ਕੁ ਟਾਈਮ ਰਮਨ ਦੇ ਘਰ ਹੀ ਰਹੀ ਜਾਵਾਂਗੇ। ਮੈਨੂੰ ਪਤਾ ਮੰਮੀ ਡੈਡੀ ਜੀ ਮੇਰਾ ਬਹੁਤ ਪਿਆਰ ਕਰਦੇ ਨੇ। ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾਂ ਕਿ ਮੇਰਾ ਰਿਸ਼ਤਾ ਰਮਨ ਨਾਲ ਜੁੜਿਆ। ਬਸ ਹੁਣ ਨਹੀਂ ਮੈਂ ਇੱਥੇ ਆਉਂਦਾ। ਦਵਿੰਦਰ ਆਪਣੀ ਮੰਮੀ ਤੇ ਭਾਬੀ ਨੂੰ ਮਿਲ ਕੇ ਮੋਟਰਸਾਈਕਲ ਕੋਲ ਆ ਗਿਆ। ਜਦੋਂ ਦਵਿੰਦਰ ਤੁਰਨ ਲੱਗਿਆ ਤਾਂ ਉਹਦਾ ਵੀਰਾ ਵੀ ਨਾਲ ਜਾਣ ਨੂੰ ਕਹਿਣ ਲੱਗਾ। ਦਵਿੰਦਰ: ਵੀਰੇ, ਤੁਸੀਂ ਰਹਿਣ ਦਿਓ, ਮੈਂ ਸਿੱਧਾ ਘਰ ਹੀ ਜਾਣਾ, ਮੈਂ ਕੱਲ੍ਹ ਨੂੰ ਕੋਈ ਕਮਰਾ ਦੇਖ ਲਵਾਂਗਾ। ਫੁੱਫੜ ਜੀ: ਤੁਸੀਂ ਵੀ ਫਿਕਰ ਨਾ ਕਰੋ, ਘਰ ਪਹੁੰਚ ਕੇ ਮੈਂ ਤੁਹਾਨੂੰ ਦੱਸ ਦਿਊਂ। ਇੰਨਾ ਆਖ ਦਵਿੰਦਰ ਪਿੰਡੋਂ ਤੁਰ ਪਿਆ। ਰਮਨ ਦੇ ਘਰ ਪਹੁੰਚਦੇ ਹੀ ਉਹਨੇ ਆਪਣੇ ਵੀਰੇ ਨੂੰ ਤੇ ਫੁੱਫੜ ਜੀ ਨੂੰ ਦੱਸ ਦਿੱਤਾ। ਘਰ ਪਹੁੰਚ ਉਹ ਸਿੱਧਾ ਕਮਰੇ ਵਿੱਚ ਜਾ ਕੇ ਲੇਟ ਗਿਆ। ਰਮਨ ਨੇ ਰਸੋਈ ਵਿੱਚੋਂ ਹੀ ਦਵਿੰਦਰ ਨੂੰ ਆਉਂਦੇ ਦੇਖ ਲਿਆ ਸੀ। ਉਹ ਪਾਣੀ ਲੈ ਕੇ ਕਮਰੇ ਵਿੱਚ ਗਈ। ਰਮਨ: ਦਵਿੰਦਰ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਇਹ ਘਰ ਵੀ ਤਾਂ ਆਪਣਾ ਹੀ ਆ। ਦਵਿੰਦਰ: ਰਮਨ, ਉਹ ਗੱਲ ਨਹੀਂ ਹੈਗੀ, ਮੈਨੂੰ ਪਤਾ ਇਹ ਘਰ ਵੀ ਆਪਣਾ ਹੀ ਏ, ਪਰ ਅਮਨ ਤੇ ਜਗਪਾਲ ਨੂੰ ਜੇ ਬੁਰਾ ਲੱਗਾ, ਐਵੇਂ ਵਧੀਆ ਨਹੀਂ ਲੱਗਦਾ। ਮੈਂ ਕੋਈ ਕਮਰਾ ਦੇਖ ਲੈਂਦਾ। ਚਰਨਜੀਤ ਅੰਦਰ ਆਉਂਦੀ ਹੋਈ: ਦਵਿੰਦਰ ਪੁੱਤ, ਦੋ ਕਮਰਿਆਂ ਵਾਲਾ ਘਰ ਦੇਖ ਲਵੀਂ, ਅੱਧਾ ਕਿਰਾਇਆ ਤੇਰਾ ਡੈਡੀ ਦੇ ਦਿਆ ਕਰੂ। ਦਵਿੰਦਰ ਉੱਠ ਕੇ ਬੈਠਦਾ ਹੋਇਆ, ਮੰਮੀ ਕੀ ਕਹੀ ਜਾਂਦੇ ਓ, ਤੁਸੀਂ ਕਿਉਂ ਕਿਰਾਏ 'ਤੇ ਰਹਿਣਾ, ਇੰਨਾ ਵੱਡਾ ਘਰ ਐ। ਚਰਨਜੀਤ: ਫਿਰ ਤੈਨੂੰ ਕਿਉਂ ਨਹੀਂ ਦਿਖਦਾ ਇੰਨਾ ਵੱਡਾ ਘਰ? ਕੀ ਕਰਨਾ ਅਸੀਂ ਵੱਡਾ ਘਰ ਤੇ ਸਾਰੀ ਉਮਰ ਦੀ ਕੀਤੀ ਕਮਾਈ, ਜਦੋਂ ਸਾਡੇ ਬੱਚੇ ਹੀ ਦੁਖੀ ਨੇ। ਆਪਣੇ ਡੈਡੀ ਜੀ ਦੇ ਆਇਆਂ ਤੋਂ ਕਮਰਾ ਦੇਖਣ ਦੀ ਗੱਲ ਨਾ ਕਰਨਾ, ਉਹਨਾਂ ਨੂੰ ਬਹੁਤ ਦੁੱਖ ਲੱਗੇਗਾ। ਰਮਨ: ਦਵਿੰਦਰ, ਹੁਣ ਨਹੀਂ ਤੁਸੀਂ ਕਦੇ ਡੈਡੀ ਜੀ ਤੋਂ ਕੁਝ ਲੈਣ ਬਾਰੇ ਸੋਚਣਾ। ਆਪਾਂ ਹਿੱਸਾ ਕੀ ਕਰਨਾ, ਤੁਸੀਂ ਕੰਮ 'ਤੇ ਜਾਂਦੇ ਹੀ ਹੋ, ਮੈਂ ਵੀ ਹਸਪਤਾਲ ਵਿੱਚ ਲੱਗ ਜਾਵਾਂਗੀ। ਬਸ ਕੋਈ ਲੋੜ ਨਹੀਂ ਕੁਝ ਵੀ ਸੋਚਣ ਦੀ, ਤੇਰਾ ਮੇਰਾ ਕੁਝ ਨਹੀਂ ਹੁੰਦਾ। ਦਵਿੰਦਰ: ਉਹ ਘਰ ਵੀ ਆਪਣਾ ਦੋਵਾਂ ਦਾ ਸੀ ਤੇ ਇਹ ਘਰ ਵੀ ਆਪਣਾ ਦੋਵਾਂ ਦਾ ਏ। ਬਸ ਆਪਾਂ ਜਾ ਕੇ ਮੰਮੀ ਜੀ ਹੁਣਾਂ ਨੂੰ ਮਿਲ ਆਇਆ ਕਰਾਂਗੇ। ਦਵਿੰਦਰ: ਠੀਕ ਆ ਰਮਨ, ਤੂੰ ਕੁਝ ਵੀ ਨਹੀਂ ਸੋਚਣਾ, ਬਸ ਹੁਣ ਆਪਣੀ ਸਿਹਤ ਦਾ ਧਿਆਨ ਰੱਖਣਾ।
ਚਰਨਜੀਤ ਕਹਿਣ ਲੱਗੀ, "ਚਲੋ ਉੱਠੋ, ਹੁਣ ਆਪਾਂ ਰੋਟੀ ਖਾ ਲਈਏ, ਤੁਹਾਡੇ ਡੈਡੀ ਜੀ ਤਾਂ ਆਪਣੇ ਦੋਸਤ ਦੇ ਘਰ ਗਏ ਨੇ।" ਉਹਨਾਂ ਤਿੰਨਾਂ ਨੇ ਹਾਲੇ ਰੋਟੀ ਖਾਧੀ ਹੀ ਸੀ ਤਾਂ ਉਦੋਂ ਤੱਕ ਸਤਨਾਮ ਵੀ ਘਰ ਆ ਗਿਆ। ਦਵਿੰਦਰ ਨੇ ਸਤਨਾਮ ਨੂੰ ਵੀ ਦੱਸ ਦਿੱਤਾ। ਸਤਨਾਮ: ਕੋਈ ਨੀ ਪੁੱਤ, ਕੁਝ ਨਾ ਸੋਚ, ਮਿਹਨਤ ਕਰਨ ਨਾਲ ਸਭ ਕੁਝ ਬਣ ਜਾਂਦਾ, ਤੂੰ ਬਸ ਆਪਣੀ ਨੌਕਰੀ ਵੱਲ ਧਿਆਨ ਦਿਆ ਕਰ, ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਂਦਾ ਹੁੰਦਾ। ਸਤਨਾਮ ਨੇ ਹੋਰ ਵੀ ਬਹੁਤ ਗੱਲਾਂ ਦਵਿੰਦਰ ਨੂੰ ਸਮਝਾਈਆਂ ਤੇ ਸਤਨਾਮ ਆਪਣੇ ਕਮਰੇ ਵਿੱਚ ਚਲਾ ਗਿਆ। ਦਵਿੰਦਰ ਸੋਚਣ ਲੱਗ ਗਿਆ ਕਿ ਮੰਮੀ ਜੀ, ਡੈਡੀ ਜੀ ਹੁਣੀ ਕਿੰਨੇ ਚੰਗੇ ਨੇ, ਰਮਨ ਤੇ ਅਮਨ ਕਿੰਨੀਆਂ ਕਿਸਮਤ ਵਾਲੀਆਂ ਨੇ। ਰਮਨ: ਹੁਣ ਫੇਰ ਬੈਠੀ ਤੂੰ ਕੀ ਸੋਚੀ ਜਾਂਦੀ ਐਂ? ਉਹ ਦਵਿੰਦਰ: ਕੁਝ ਨੀ। ਰਮਨ: ਮੈਂ ਕਿੰਨਾ ਕਿਸਮਤ ਵਾਲਾ ਕਿ ਤੁਸੀਂ ਸਾਰੇ ਮੇਰੀ ਜ਼ਿੰਦਗੀ ਵਿੱਚ ਆਏ, ਨਹੀਂ ਪਤਾ ਨੀ ਕੀ ਹੋਣਾ ਸੀ। ਰਮਨ: ਕੁਝ ਨੀ ਹੋਣਾ ਸੀ, ਵਾਹਿਗੁਰੂ ਜੀ ਜੋ ਵੀ ਕਰਦੇ ਆ ਸਭ ਚੰਗੇ ਲਈ ਹੀ ਕਰਦੇ ਐ। ਰਮਨ ਕਹਿਣ ਲੱਗੀ, ਦਵਿੰਦਰ: ਚਲੋ ਸੌਂ ਜਾਓ, ਮੇਰੇ ਤੋਂ ਨੀ ਹੁਣ ਹੋਰ ਬੈਠਿਆ ਜਾਂਦਾ, ਨਾਲੇ ਸਵੇਰੇ ਕੰਮ 'ਤੇ ਵੀ ਜਾਣਾ ਹੁੰਦਾ। ਐਵੇਂ ਹੀ ਦੋਵੇਂ ਇੱਕ ਦੂਜੇ ਦੇ ਮੋਹ ਵਿੱਚ ਭਿੱਜੇ ਸੌਂ ਗਏ। ਉਧਰ ਜਗਪਾਲ ਹਰ ਰੋਜ਼ ਰਾਤ ਨੂੰ ਲੇਟ ਹੀ ਆਉਂਦਾ। ਅਮਨ ਨੇ ਪੁੱਛਣਾ ਹੀ ਛੱਡ ਦਿੱਤਾ ਕਿ ਹਸਪਤਾਲ ਵਿੱਚ ਕੰਮ ਜ਼ਿਆਦਾ ਹੁੰਦਾ ਹੋਊ। ਦਿਨ ਬੀਤਣ ਲੱਗੇ। ਜਗਪਾਲ ਤੇ ਅਮਨ ਦੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ। ਹੁਣ ਤਾਂ ਰਮਨ ਦੀ ਸਿਹਤ ਵੀ ਠੀਕ ਰਹਿੰਦੀ ਸੀ। ਰਮਨ ਨੇ ਪ੍ਰਾਈਵੇਟ ਹਸਪਤਾਲ ਵਿੱਚ ਜੌਬ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਉਹਨੇ ਗੌਰਮੈਂਟ ਜੌਬ ਲਈ ਵੀ ਅਪਲਾਈ ਕਰ ਦਿੱਤਾ। ਅਮਨ ਦਾ ਹਾਲੇ ਰਿਜ਼ਲਟ ਨਹੀਂ ਆਇਆ ਸੀ। ਅਮਨ ਘਰ ਦੇ ਕੰਮ-ਕਾਜ ਕਰਕੇ ਵਿਹਲੀ ਹੋਈ ਹੀ ਸੀ ਕਿ ਗੁਰਵੀਰ ਦਾ ਫ਼ੋਨ ਆ ਗਿਆ। ਅਮਨਦੀਪ: ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਹੋ ਤੁਸੀਂ? ਗੁਰਵੀਰ: ਠੀਕ ਆ ਅਮਨ, ਤੂੰ ਦੱਸ ਘਰ ਪਰਿਵਾਰ ਠੀਕ ਨੇ ਸਾਰੇ? ਅਮਨ: ਹਾਂਜੀ ਵੀਰੇ, ਸਭ ਸੁੱਖ ਖੈਰ ਐ। ਗੁਰਵੀਰ: ਅਮਨ, ਮੈਂ ਤੈਨੂੰ ਦੱਸਣਾ ਸੀ ਕਿ ਮੇਰੇ ਸਹੁਰਿਆਂ ਵੱਲੋਂ ਡੈਡੀ ਜੀ ਨੇ ਆਪਣੇ ਦੋਸਤ ਰਾਹੀਂ ਹਰਵੀਰ ਦੇ ਰਿਸ਼ਤੇ ਦੀ ਗੱਲ ਕੀਤੀ ਐ। ਕੱਲ੍ਹ ਨੂੰ ਉਹਨਾਂ ਘਰ-ਬਾਰ ਦੇਖਣ ਆਉਣਾ, ਉਮੀਦ ਤਾਂ ਹੈ ਕਿ ਸਭ ਕੁਝ ਸਹੀ ਹੋਵੇ। ਅਮਨ: ਸਭ ਕੁਝ ਠੀਕ ਹੀ ਹੋਵੇਗਾ ਵੀਰੇ, ਤੁਸੀਂ ਵੀਰੇ ਇੰਨਾ ਖਿਆਲ ਰੱਖਿਓ ਕਿ ਮੇਰੇ ਬਾਰੇ ਨਾ ਹਾਲੇ ਉਹਨਾਂ ਨੂੰ ਕੁਝ ਪਤਾ ਲੱਗੇ। ਗੁਰਵੀਰ: ਕੋਈ ਨੀ ਅਮਨ, ਮੈਂ ਧਿਆਨ ਰੱਖੂੰਗਾ। ਗੁਰਵੀਰ ਅਮਨ ਨਾਲ ਗੱਲ ਕਰਨ ਤੋਂ ਬਾਅਦ ਕੱਲ੍ਹ ਘਰ ਹਰਲੀਨ ਦੇ ਡੈਡੀ ਦੇ ਆਉਣ ਦੀ ਤਿਆਰੀ ਕਰਨ ਲੱਗਾ। ਉਹਨੇ ਆਪਣੇ ਮੰਮੀ ਪਾਪਾ ਨੂੰ ਵੀ ਦੱਸ ਦਿੱਤਾ ਸੀ ਕਿ ਨਾ ਕੋਈ ਅਮਨ ਹੁਣਾਂ ਦੀ ਤੇ ਨਾ ਹੀ ਕੋਈ ਕਾਲਜ ਦੀ ਗੱਲ ਉਹਨਾਂ ਦੇ ਸਾਹਮਣੇ ਕਰਨੀ ਐ। ਅਗਲੇ ਦਿਨ ਹਰਲੀਨ ਦਾ ਡੈਡੀ, ਭਰਾ ਤੇ ਦੋ ਜਣੇ ਹੋਰ ਸੀ ਨਾਲ ਤੇ ਹਰਵੀਰ ਦਾ ਘਰ-ਬਾਰ ਦੇਖਣ ਆਏ ਤਾਂ ਤਰਸੇਮ ਸਿੰਘ ਦਾ ਘਰ ਬਹੁਤ ਸੋਹਣਾ ਬਣਾਇਆ ਹੋਇਆ ਸੀ। ਜ਼ਮੀਨ ਜਾਇਦਾਦ ਵੀ ਗੁਰਵੀਰ ਤੇ ਹਰਵੀਰ ਨੂੰ ਵਧੀਆ ਆਉਂਦੀ ਸੀ। ਇਸ ਪੱਖੋਂ ਨਾਂਹ ਕਰਨ ਦੀ ਕੋਈ ਗੱਲ ਨਹੀਂ ਸੀ। ਤਰਸੇਮ ਨਾਲ ਵੀ ਵਧੀਆ ਗੱਲਬਾਤ ਕੀਤੀ ਉਹਨਾਂ ਨੇ।
ਹਰਲੀਨ ਦਾ ਡੈਡੀ ਤੇ ਭਰਾ ਸੁਭਾਅ ਦੇ ਤਾਂ ਤਰਸੇਮ ਹੁਣਾਂ ਨੂੰ ਗੁੱਸੇ ਵਾਲੇ ਹੀ ਲੱਗੇ, ਪਰ ਹੁਣ ਗੱਲ ਹਰਵੀਰ ਦੇ ਪਿਆਰ ਦੀ ਮੂਹਰੇ ਆਉਂਦੀ ਸੀ, ਇਸ ਲਈ ਤਰਸੇਮ ਹੁਣੀਂ ਚੁੱਪ ਸੀ। ਪ੍ਰੀਤੀ ਦਾ ਡੈਡੀ ਚੁੱਪ ਦਾ ਮਾਹੌਲ ਤੋੜਦਾ ਹੋਇਆ ਕਹਿਣ ਲੱਗਿਆ, ਹਾਂਜੀ ਸਰਦਾਰ ਜੀ, ਜੇ ਤੁਸੀਂ ਚਾਹੋ ਤਾਂ ਹਰਵੀਰ ਦੀ ਫੋਟੋ ਦੇਖ ਸਕਦੇ ਹੋ। ਹਰਲੀਨ ਦਾ ਡੈਡੀ ਕਹਿਣ ਲੱਗਿਆ, ਹਾਂਜੀ ਬਾਈ ਜੀ, ਘਰ-ਬਾਰ ਸਭ ਸਾਨੂੰ ਠੀਕ ਲੱਗਿਆ, ਫੋਟੋ ਲਿਆ ਦਿਓ, ਅਸੀਂ ਘਰ ਜਾ ਕੇ ਸਲਾਹ ਕਰਕੇ ਦੱਸਾਂਗੇ। ਤਰਸੇਮ ਨੇ ਹਰਲੀਨ ਦੇ ਡੈਡੀ ਨੂੰ ਕਿਹਾ ਕਿ ਤੁਸੀਂ ਪਿੰਡ 'ਚੋਂ ਕਿਤੋਂ ਵੀ ਸਾਡੇ ਬਾਰੇ ਪਤਾ ਕਰ ਸਕਦੇ ਹੋ, ਆਪਣੀ ਤਸੱਲੀ ਲਈ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਜ਼ਮੀਨ ਦੀ ਫਰਦ ਵਗੈਰਾ ਦੇਖਣੀ ਹੈ ਤਾਂ ਉਹ ਵੀ ਦੇਖ ਲਵੋ, ਫਿਰ ਬਾਅਦ ਵਿੱਚ ਕੋਈ ਗੱਲ ਮਨ ਵਿੱਚ ਨਹੀਂ ਰਹੂਗੀ। ਗੁਰਵੀਰ ਜਾ ਕੇ ਹਰਵੀਰ ਦੀ ਫੋਟੋ ਤੇ ਜ਼ਮੀਨ ਦੀ ਫਰਦ ਲੈ ਆਇਆ। ਫੋਟੋ ਦੇਖਣ ਤੋਂ ਬਾਅਦ ਹਰਲੀਨ ਦੇ ਭਰਾ ਨੇ ਕਿਹਾ ਕਿ ਇੱਕ ਵਾਰ ਅਸੀਂ ਮੁੰਡੇ ਨਾਲ ਫੋਨ 'ਤੇ ਗੱਲ ਕਰ ਸਕਦੇ ਹਾਂ? ਗੁਰਵੀਰ ਨੇ ਉੱਥੇ ਹੀ ਹਰਵੀਰ ਨੂੰ ਫੋਨ ਕਰ ਲਿਆ ਤੇ ਹਰਲੀਨ ਦੇ ਭਰਾ ਨੂੰ ਫੋਨ ਫੜਾ ਦਿੱਤਾ। ਹਰਵੀਰ ਨੇ ਰਸਮੀ ਫਤਿਹ ਬੁਲਾਉਣ ਤੋਂ ਬਾਅਦ ਹਾਲ-ਚਾਲ ਪੁੱਛਿਆ। ਹਰਲੀਨ ਦੇ ਭਰਾ ਨੇ ਹਰਵੀਰ ਤੋਂ ਇੱਕ ਹੀ ਗੱਲ ਪੁੱਛੀ ਕਿ ਵਿਆਹ ਤੋਂ ਬਾਅਦ ਕੁੜੀ ਨੂੰ ਆਸਟ੍ਰੇਲੀਆ ਲੈ ਕੇ ਜਾਣ ਦੀ ਕੀ ਗਰੰਟੀ ਐ? ਉਹ ਕਹਿਣ ਲੱਗਾ ਕਿ ਇਹ ਆਮ ਹੁੰਦਾ ਕਿ ਮੁੰਡੇ ਵਿਆਹ ਤੋਂ ਬਾਅਦ ਕੁੜੀਆਂ ਨੂੰ ਇੱਥੇ ਛੱਡ ਜਾਂਦੇ ਐ। ਹਰਵੀਰ: ਵੀਰ ਜੀ ਵਿਸ਼ਵਾਸ ਰੱਖੋ, ਐਵੇਂ ਦਾ ਕੁਝ ਨਹੀਂ ਹੁੰਦਾ। ਇਸ ਸਾਲ ਦਸੰਬਰ ਵਿੱਚ ਮੈਂ ਪਿੰਡ ਆਉਣਾ, ਜੇ ਸੋਨੂੰ ਰਿਸ਼ਤਾ ਮਨਜ਼ੂਰ ਹੋਇਆ ਤਾਂ ਵਿਆਹ ਤੋਂ ਬਾਅਦ ਤੁਹਾਡੀ ਕੁੜੀ ਦੇ ਆਸਟ੍ਰੇਲੀਆ ਆਉਣ ਦੇ ਪੇਪਰ ਲਾ ਕੇ ਜਾਊਂਗਾ। ਬਾਕੀ ਜਿਵੇਂ ਤੁਸੀਂ ਚਾਹੋਗੇ ਉਵੇਂ ਹੀ ਕਰ ਲਵਾਂਗੇ। ਹਰਲੀਨ ਦੇ ਭਰਾ ਨੇ ਇੰਨੀ ਗੱਲ ਕਰਕੇ ਫੋਨ ਕੱਟ ਦਿੱਤਾ ਤੇ ਬਾਅਦ ਵਿੱਚ ਹਰਵੀਰ ਦੀ ਫੋਟੋ ਲੈ ਕੇ ਇਹ ਕਹਿ ਕੇ ਚਲੇ ਗਏ ਕਿ ਅਸੀਂ ਘਰ ਜਾ ਕੇ ਸਲਾਹ ਕਰਕੇ ਦੱਸਾਂਗੇ। ਉਹਨਾਂ ਦੇ ਜਾਣ ਤੋਂ ਬਾਅਦ ਗੁਰਵੀਰ ਨੇ ਦੁਬਾਰਾ ਹਰਵੀਰ ਨੂੰ ਫੋਨ ਲਾ ਲਿਆ। ਗੁਰਵੀਰ: ਛੋਟੇ ਵੀਰ, ਹਰ ਗੱਲ ਹਰਲੀਨ ਦੇ ਪਰਿਵਾਰ ਦੀ ਮੰਨਣੀ ਸਹੀ ਨਹੀਂ, ਪਤਾ ਨਹੀਂ ਕੀ ਸ਼ਰਤ ਰੱਖਣ। ਹਰਵੀਰ: ਵੀਰੇ ਕੋਈ ਵੀ ਸ਼ਰਤ ਰੱਖਣ ਮੈਨੂੰ ਮਨਜ਼ੂਰ ਐ, ਜੇ ਉਹਨਾਂ ਨੂੰ ਠੀਕ ਲੱਗਿਆ ਤਾਂ ਬਸ ਤੁਸੀਂ ਜਾ ਕੇ ਸ਼ਗਨ ਪਾ ਆਇਓ। ਤੇ ਉੱਧਰ ਮਾਮਾ ਜੀ ਹੁਣਾਂ ਵੱਲੋਂ ਮਾਮੀ ਜੀ ਨੂੰ ਲੈ ਜਾਣਾ ਨਾਲ। ਤਰਸੇਮ ਨੇ ਗੁਰਵੀਰ ਨੂੰ ਅੱਗੇ ਕੁਝ ਵੀ ਬੋਲਣ ਤੋਂ ਮਨ੍ਹਾ ਕਰਤਾ। ਟੈਨਸ਼ਨ ਨਾ ਲੈ, ਕੁਝ ਨਹੀਂ ਹੁੰਦਾ, ਵਾਹਿਗੁਰੂ ਸਭ ਠੀਕ ਕਰਨਗੇ। ਗੁਰਵੀਰ ਕਿੰਨਾ ਹੀ ਟਾਈਮ ਸੋਚੀ ਗਿਆ, ਫਿਰ ਉਹਨੇ ਵੀ ਰੱਬ 'ਤੇ ਡੋਰਾਂ ਛੱਡ ਦਿੱਤੀਆਂ। ਅਗਲੇ ਹਫ਼ਤੇ ਅਮਨ ਦਾ ਰਿਜ਼ਲਟ ਆ ਗਿਆ। ਉਹਨੇ ਬਹੁਤ ਵਧੀਆ ਨੰਬਰਾਂ ਵਿੱਚ ਡਿਗਰੀ ਪਾਸ ਕਰ ਲਈ। ਪਹਿਲਾਂ ਉਹਨੇ ਜਗਪਾਲ ਤੇ ਮੰਮੀ ਜੀ ਨੂੰ ਦੱਸਿਆ, ਫਿਰ ਉਹਨੇ ਆਪਣੇ ਪੇਕੇ ਘਰ ਫੋਨ ਕਰਕੇ ਖੁਸ਼ਖਬਰੀ ਦਿੱਤੀ। ਸਾਰੇ ਜਣੇ ਬਹੁਤ ਖੁਸ਼ ਸੀ। ਸਭ ਨੇ ਫੋਨ ਕਰਕੇ ਉਹਨੂੰ ਵਧਾਈਆਂ ਦਿੱਤੀਆਂ। ਸਾਰਿਆਂ ਨਾਲ ਗੱਲ ਕਰਨ ਤੋਂ ਬਾਅਦ ਉਹ ਹਾਲੇ ਵਿਹਲੀ ਹੀ ਹੋਈ ਸੀ ਕਿ ਅਮਨ ਨੂੰ ਫੋਨ ਆ ਗਿਆ। ਅਮਨ ਨੇ ਹੈਲੋ ਕਿਹਾ ਤਾਂ ਅੱਗਿਓਂ ਹਰਵਿੰਦਰ, ਹੈਲੋ ਅਮਨ, ਮੈਂ ਹਰਵਿੰਦਰ। ਅਮਨ: ਓਏ ਤੈਨੂੰ ਮੇਰਾ ਨੰਬਰ ਕਿੱਥੋਂ ਮਿਲ ਗਿਆ?
ਹਰਵਿੰਦਰ: ਹਰਲੀਨ ਤੋਂ ਲੈ, ਵਧਾਈਆਂ ਤੈਨੂੰ, ਇੰਨੇ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਅਮਨ: ਤੈਨੂੰ ਵੀ ਬਹੁਤ ਵਧਾਈਆਂ, ਤੇਰੇ ਵੀ ਬਹੁਤ ਵਧੀਆ ਨੰਬਰ ਆਏ ਨੇ। ਹਰਵਿੰਦਰ: ਅੱਛਾ ਅਮਨ, ਮੈਨੂੰ ਹਰਵੀਰ ਵੀਰੇ ਦਾ ਨੰਬਰ ਭੇਜ ਦੇ, ਮੈਂ ਆਈਲੈਟਸ ਕਰਦਾ ਸੀ, ਵੀਰੇ ਤੋਂ ਪੁੱਛਣਾ ਸੀ ਸਭ ਅੱਗੇ ਕਿਵੇਂ ਐ। ਅਮਨ: ਲੈ ਵਾਹ, ਤੂੰ ਤਾਂ ਆਸਟ੍ਰੇਲੀਆ ਪੜ੍ਹਨ ਜਾਣਾ, ਮੇਰਾ ਵੀ ਮਨ ਸੀ ਪੜ੍ਹਨ ਦਾ ਹਰਵੀਰ ਵੀਰੇ ਕੋਲੇ ਜਾ ਕੇ। ਹਰਵਿੰਦਰ ਸੁਣ ਕੇ ਖੁਸ਼ ਹੋ ਗਿਆ ਕਿ ਅਮਨ ਵੀ ਆਸਟ੍ਰੇਲੀਆ ਜਾ ਕੇ ਪੜ੍ਹਨਾ ਚਾਹੁੰਦੀ ਹੈ। ਉਹਨੂੰ ਇਹ ਸੀ ਕਿ ਸ਼ਾਇਦ ਹੁਣ ਉਹ ਅਮਨਦੀਪ ਨੂੰ ਆਪਣੇ ਦਿਲ ਦੀ ਗੱਲ ਕਹਿ ਦੇਊਗਾ। ਹਰਵਿੰਦਰ: ਅਮਨ, ਫਿਰ ਆਈਲੈਟਸ ਕਰ ਲਾ, ਇੰਨੇ ਵਧੀਆ ਨੰਬਰ ਆਏ ਨੇ। ਅਮਨ: ਹੁਣ ਕਿੱਥੇ ਹਰਵਿੰਦਰ, ਮੇਰਾ ਵਿਆਹ ਹੋ ਗਿਆ, ਪਤਾ ਨਹੀਂ ਜਗਪਾਲ ਮੰਨਣਗੇ ਕਿ ਨਹੀਂ। ਹਰਵਿੰਦਰ ਸੁਣ ਕੇ ਸੁੰਨ ਹੋ ਗਿਆ। ਉਹਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਵਹਿਣ ਲੱਗੇ ਤੇ ਪਛਤਾਉਣ ਲੱਗਾ, ਕਿਉਂ ਨਹੀਂ ਅਮਨ ਨੂੰ ਦੱਸਿਆ ਕਿ ਉਹਨੂੰ ਕਿੰਨਾ ਪਿਆਰ ਕਰਦਾ। ਹਰਵਿੰਦਰ ਦਾ ਮਨ ਡੋਲਣ ਲੱਗਾ। ਉਹਦਾ ਦਿਲ ਕਰਦਾ ਸੀ ਕਿ ਉੱਚੀ-ਉੱਚੀ ਰੋ ਕੇ ਆਪਣਾ ਮਨ ਹੌਲਾ ਕਰ ਲਵੇ, ਪਰ ਉਹ ਆਪਣੇ ਆਪ ਨੂੰ ਸੰਭਾਲਦਾ ਹੋਇਆ ਬੋਲਿਆ। ਹਰਵਿੰਦਰ: ਮੈਨੂੰ ਕਿਉਂ ਨਹੀਂ ਬੁਲਾਇਆ ਵਿਆਹ 'ਤੇ? ਦੱਸਿਆ ਵੀ ਨਹੀਂ। ਅਮਨ: ਮੇਰੇ ਕੋਲ ਨੰਬਰ ਹੈ ਨਹੀਂ ਸੀ ਤੇਰਾ, ਤੇ ਹਰਲੀਨ ਮੇਰੇ ਨਾਲ ਬੋਲਦੀ ਨਹੀਂ, ਉਹ ਮੇਰੇ ਕਿਸੇ ਮੈਸੇਜ ਦਾ ਜਵਾਬ ਨਹੀਂ ਦਿੰਦੀ। ਹਰਲੀਨ ਮੇਰੇ ਵਿਆਹ 'ਤੇ ਵੀ ਨਹੀਂ ਆਈ। ਹਰਵਿੰਦਰ ਦੀ ਹਾਲਤ ਖ਼ਰਾਬ ਹੋ ਗਈ ਸੀ। ਉਹ ਤੋਂ ਇਹ ਝੱਲ ਨਹੀਂ ਹੋ ਰਿਹਾ ਸੀ ਕਿ ਅਮਨ ਦਾ ਵਿਆਹ ਹੋ ਗਿਆ। ਉਹ ਸਭ ਕੁਝ ਹੀ ਭੁੱਲ ਗਿਆ ਤੇ ਅਮਨ ਨੂੰ ਕਹਿਣ ਲੱਗਾ, ਚੰਗਾ ਅਮਨ, ਫੇਰ ਗੱਲ ਕਰਦੇ ਆਂ, ਮੈਂ ਕਲਾਸ ਲਾਉਣੀ ਐ। ਅਮਨ: ਠੀਕ ਆ ਹਰਵਿੰਦਰ, ਮੈਂ ਨੰਬਰ ਭੇਜਦੀ ਆਂ ਤੈਨੂੰ ਵੀਰੇ ਦਾ। ਅਮਨ ਨੇ ਫੋਨ ਕੱਟ ਕੇ ਹਰਵਿੰਦਰ ਦਾ ਨੰਬਰ ਸੇਵ ਕਰਕੇ ਉਹਨੂੰ ਹਰਵੀਰ ਦਾ ਨੰਬਰ ਭੇਜ ਦਿੱਤਾ। ਅਮਨ ਆਪਣੇ ਕੰਮ ਵਿੱਚ ਬਿਜ਼ੀ ਹੋ ਗਈ। ਸ਼ਾਮ ਨੂੰ ਮੰਮੀ ਜੀ ਆਉਂਦੇ ਹੋਏ ਅਮਨ ਦੇ ਪਾਸ ਹੋਣ ਦੀ ਖੁਸ਼ੀ ਵਿੱਚ ਮਠਿਆਈ ਦਾ ਡੱਬਾ ਲੈ ਕੇ ਆਏ। ਫਿਰ ਬਾਅਦ ਵਿੱਚ ਦੋਵੇਂ ਜਣੀਆਂ ਗੁਰਦੁਆਰਾ ਸਾਹਿਬ ਸ਼ੁਕਰਾਨੇ ਦੀ ਅਰਦਾਸ ਕਰਕੇ ਤੇ ਲੰਗਰ ਹਾਲ ਵਿੱਚ ਸੇਵਾ ਕਰਕੇ ਰਾਤ ਨੂੰ ਘਰ ਵਾਪਸ ਆ ਗਈਆਂ। ਘਰ ਆ ਕੇ ਅਮਨ ਰੋਟੀ ਬਣਾਉਣ ਲੱਗ ਗਈ। ਅੱਜ ਜਗਪਾਲ ਵੀ ਟਾਈਮ ਨਾਲ ਹੀ ਘਰ ਆ ਗਿਆ। ਤਿੰਨਾਂ ਨੇ ਇਕੱਠੇ ਰਾਤ ਦੀ ਰੋਟੀ ਖਾਧੀ। ਅਮਨ ਰਸੋਈ ਸਮੇਟ ਕੇ ਕਮਰੇ ਵਿੱਚ ਚਲੀ ਗਈ। ਜਗਪਾਲ ਕੋਲ ਬੈਠਦੇ ਹੋਏ ਕਹਿਣ ਲੱਗੀ। ਅਮਨ: ਸ਼ੁਕਰੀਆ ਜਨਾਬ, ਅੱਜ ਤਾਂ ਟਾਈਮ ਨਾਲ ਹੀ ਦਰਸ਼ਨ ਦੇ ਦਿੱਤੇ। ਜਗਪਾਲ ਹੱਸਦੇ ਹੋਏ: ਅੱਛਾ ਜੀ, ਇਸ ਲਈ ਕਿ ਮੇਰੀ ਜਾਨ ਅੱਜ ਤੁਹਾਡਾ ਦਿਨ ਐ। ਅਮਨ: ਇੰਨਾ ਵਧੀਆ ਤੇਰਾ ਰਿਜ਼ਲਟ ਆਇਆ, ਹੁਣ ਤੇਰੀ ਐਡਮਿਸ਼ਨ ਦਾ ਵੀ ਕੱਲ੍ਹ ਨੂੰ ਪਤਾ ਕਰਦੇ ਆਂ। ਅਮਨ: ਹਾਂ, ਕੱਲ੍ਹ ਨੂੰ ਚੱਲਦੇ ਆਂ, ਤੁਸੀਂ ਰੋਜ਼ ਹੀ ਟਾਈਮ ਨਾਲ ਆ ਜਾਇਆ ਕਰੋ। ਜਗਪਾਲ: ਕੋਸ਼ਿਸ਼ ਤਾਂ ਬਹੁਤ ਕਰਦਾਂ, ਪਰ ਹਸਪਤਾਲ ਵਿੱਚ ਕੰਮ ਹੀ ਬਹੁਤ ਹੁੰਦਾ, ਅੱਗੇ ਤੋਂ ਜਲਦੀ ਆਉਣ ਦੀ ਟਰਾਈ ਕਰਿਆ ਕਰੂੰ। ਇੱਦਾਂ ਹੀ ਮੋਹ ਪਿਆਰ ਦੀਆਂ ਗੱਲਾਂ ਕਰਦੇ ਉਹ ਦੋਵੇਂ ਸੌਂ ਗਏ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।